Welcome ਹੈ ਜੀ ਅੱਜ ਫਿਰ ਇੱਕ ਨਵੇਂ ਦਿਨ ਦੇ ਨਾਲ, ਤੇ ਅੱਜ ਆਪਾਂ ਖੜੇ ਹਾਂ ਗੁਰਦੁਆਰਾ ਸ਼੍ਰੀ ਸ਼ੇਰਗੜ੍ਹ ਸਾਹਿਬ। ਇਹ Gurudwara Sahib Paonta ਸਾਹਿਬ ਤੋਂ ਮਾਤਰ ਛੇ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਇਸ ਗੁਰਦੁਆਰੇ ਦਾ ਇਤਿਹਾਸ ਵੀ ਮੈਂ ਤੁਹਾਨੂੰ ਦੱਸਦਾ। ਬਾਕੀ Gurudwara Sahib ਦੇ ਦਰਸ਼ਨ ਕਰ ਲਓ ਤੁਸੀਂ ਪਿੱਛੇ, ਅੱਜ ਤੁਹਾਨੂੰ ਦਰਸ਼ਨ ਕਰਾਉਂਦਾ ਮੈਂ। ਬਾਈ ਤੁਹਾਨੂੰ ਮੈਂ ਹੁਣ ਉਹ ਸਥਾਨ ਦਿਖਾਉਣ ਲੱਗਿਆ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂਗੋਬਿੰਦ ਸਿੰਘ ਜੀ ਨੇ ਸ਼ੇਰ ਦਾ ਉਧਾਰ ਕੀਤਾ ਸੀਗਾ। ਆ ਜਾਓ। ਇਹ ਮੈਂ ਤੁਹਾਨੂੰ ਹੁਣ ਦੱਸ ਦਿੰਦਾ, ਇਹ ਉਹ ਸਥਾਨ ਹੈ ਜਿੱਥੇ ਭਿਆਨਕ ਮਾਰੂ ਸ਼ੇਰ ਦੁਆਪਰ ਯੁੱਗ ਵਿੱਚ ਰਾਜਾ ਜੈਤਰਥ ਸੀ, ਜਿਸ ਨੇ ਕਿ ਅਰਜਨ ਦੇ ਪੁੱਤਰ ਅਭਿਮਨਿਊ ਨੂੰ ਧੋਖੇ ਨਾਲ ਮਰਵਾਇਆ ਸੀ ਤੇ ਇੱਥੇ ਉਸ ਸ਼ੇਰ ਦਾ ਉਧਾਰ ਕੀਤਾ ਸੀਗਾ ਮਹਾਰਾਜ ਨੇ, ਦਸਵੀਂ ਪਾਤਸ਼ਾਹ ਸ੍ਰੀ ਗੁਰੂਗੋਬਿੰਦ ਸਿੰਘ ਜੀ ਨੇ। ਸਾਹਮਣੇ ਫੋਟੋ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਮੈਂ ਤੁਹਾਨੂੰ ਉੱਪਰ ਦਰਸ਼ਨ ਕਰਾਉਂਦਾ ਜਿੱਥੇ ਗੁਰੂ ਮਹਾਰਾਜ ਨੇ ਬਿਉਂਤਬੰਦੀ ਕੀਤੀ ਸੀਗੀ, ਸ਼ੇਰ ਨੂੰ ਲਲਕਾਰਿਆ ਸੀਗਾ। ਉਹ ਬੋਰਡ ਹੈਗਾ ਬਾਹਰ ਅੱਜ ਵੀ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦਾ। ਆ ਜਾਓ। ਇਹ ਹੈ ਜੀ ਉਹ ਦਰਖਤ ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੇ ਗੁਰੂ ਮਹਾਰਾਜ ਨੇ ਬਿਉਂਤਬੰਦੀ ਕਰੀ ਸੀ, ਸ਼ੇਰ ਨੂੰ ਲਲਕਾਰਿਆ ਸੀਗਾ। ਇਹ ਉਹ ਸਥਾਨ ਹੈ। ਇਹ ਬੋਰਡ ਆ ਬਹੁਤ ਪੁਰਾਣਾ, ਇਹਦੀ ਉਮਰ ਵੀ ਬਹੁਤ ਜ਼ਿਆਦਾ ਬੋਰਡ ਦੀ। ਤੇ ਆਪਾਂ ਦਰਸ਼ਨ ਕਰਦੇ ਹਾਂ, ਤੁਸੀਂ ਵੀ ਕਰ ਲਓ।
ਬਾਈ ਇਸ Gurudwara Sahib ਦੇ ਜਿਹੜੇ ਬਾਬਾ ਜੀ ਹੈਗੇ ਆ, ਆਪਾਂ ਉਹਨਾਂ ਤੋਂ ਇਤਿਹਾਸ ਵੀ ਸਰਵਣ ਕਰਾਂਗੇ। ਬਾਕੀ ਇੱਧਰ ਜਿਹੜੇ ਸੰਤ ਮਹਾਂਪੁਰਸ਼ ਹੋਏ ਆਪਣੇ ਸੰਤ ਈਸਰ ਸਿੰਘ ਜੀ, ਉਹਨਾਂ ਦੇ ਵੀ ਦਰਸ਼ਨ ਕਰ ਲਓ, ਤੇ ਸੰਤ ਬਾਬਾ ਰਣ ਸਿੰਘ ਜੀ ਜੋ ਇਸ ਗੁਰਦੁਆਰੇ ਦੇ ਸੰਪਾਦਕ ਹੋਏ ਆ, ਦੇਖੋ ਇਹਨਾਂ ਦੀ ਫੋਟੋਆਂ। ਇੱਧਰ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ Paonta ਸਾਹਿਬ ਬਿਰਾਜਮਾਨ ਸਨ, ਉਸ ਦੌਰਾਨ ਦੇ ਵਿੱਚ ਇਸ ਇਲਾਕੇ ਦੀਆਂ ਸੰਗਤਾਂ ਨੂੰ ਇਸ ਸ਼ੇਰ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਸੀ। ਇਹਦੀਆਂ ਤੰਗ ਕੀਤੀਆਂ ਹੋਈਆਂ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ Paonta ਸਾਹਿਬ ਪਹੁੰਚੀਆਂ। ਜਾ ਕੇ ਬੇਨਤੀ ਕੀਤੀ ਤੇ ਕਿਹਾ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਇਹ ਨਾਲ ਲੱਗਦੇ ਜੰਗਲ ਦੇ ਵਿੱਚ ਇੱਕ ਬਹੁਤ ਭਾਰੀ ਖਤਰਨਾਕ ਚਿੱਟੇ ਰੰਗ ਦਾ ਕੇਹਰੀ ਸ਼ੇਰ ਸੰਗਤਾਂ ਦੇ ਉੱਪਰ ਜ਼ੁਲਮ ਕਰ ਰਿਹਾ ਹੈ, ਕਿਰਪਾ ਕਰਕੇ ਇਹਦੇ ਜ਼ੁਲਮ ਤੋਂ ਆਪਦੀਆਂ ਸੰਗਤਾਂ ਨੂੰ ਬਚਾਓ। ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ Paonta ਸਾਹਿਬ ਤੋਂ ਪ੍ਰਸਾਦੀ ਹਾਥੀ ਤੇ ਸਵਾਰ ਹੋ ਕੇ ਪਿੱਛੇ ਬਹੇੜੇ ਦੇ ਰੁੱਖ ਦੇ ਥੱਲੇ ਖੜ੍ਹੇ ਹੋ ਕੇ ਇਹਦੇ ਮਾਰਨ ਦੀ ਵਿਉਂਤਬੰਦੀ ਬਣਾਈ। ਇਹ ਸੁੱਤਾ ਸੀ ਇੱਥੇ ਜਿੱਥੇ ਤੁਸੀਂ ਸਾਹਮਣੇ ਗੁਰੂ ਕੀ ਗੋਲਕ ਵਿੱਚ ਸੇਵਾ ਪਾਈ ਹੈ, ਇੱਥੇ ਸੀ ਝਾੜ ਜਿਹੜਾ ਬੇਲਾਂ ਨਾਲ ਢਕਿਆ ਹੋਇਆ ਸੀ। ਇਹ ਕੋਈ ਭਾਰੀ ਜਾਨਵਰ ਖਾ ਕੇ ਰੱਜ ਕੇ ਸੁੱਤਾ ਹੋਇਆ ਸੀ, ਉੱਠ ਨਹੀਂ ਸੀ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਇਹਨੂੰ ਤਾਨੇ ਮਿਹਣੇ ਮਾਰ ਕੇ ਜਗਾਇਆ ਤੇ ਕਿਹਾ, ਓਏ ਗਿੱਦੀ ਸਿਆਲ, ਤੂੰ ਸ਼ੇਰ ਹੋ ਕੇ ਆਪਣੀ ਬੰਸ ਨੂੰ ਲਾਜ ਲਾ ਰਿਹਾ, ਉੱਠ ਕੇ ਬਾਹਰ ਕਰ, ਭੁਲੇਖੇ 'ਚ ਨਾ ਰਹਿ, ਤੂੰ ਗਿੱਦੜ ਨਹੀਂ, ਤੂੰ ਤਾਂ ਕੇਹਰੀ ਸ਼ੇਰ ਆਏ ਨੇ। ਗੁੱਸੇ ਵਿੱਚ ਉੱਠ ਕੇ ਗੁਰੂ ਸਾਹਿਬ ਦੇ ਉੱਪਰ ਛਾਲ ਮਾਰੀ। ਗੁਰੂ ਸਾਹਿਬ ਨੇ ਆਪਣੀ ਢਾਲ ਅੱਗੇ ਕਰਕੇ ਇਹਦੇ ਅਗਲੇ ਪੰਜੇ ਢਾਲ 'ਤੇ ਰੋਕ ਕੇ ਆਪਣੀ ਕਿਰਪਾਨ ਦੇ ਨਾਲ ਦੋ ਟੁਕੜੇ ਕਰ ਦਿੱਤੇ। ਉਹਨਾਂ ਟੁਕੜਿਆਂ ਦੇ ਵਿੱਚੋਂ ਹੱਥ ਜੋੜ ਕੇ ਨਿਕਲ ਕੇ ਬਾਹਰ ਖੜ੍ਹਾ ਹੋ ਗਿਆ। ਗੁਰੂ ਸਾਹਿਬ ਜੀ ਕਹਿੰਦੇ, ਦੱਸ ਵੀ ਤੂੰ ਕੌਣ ਆ? ਇਹ ਕਹਿੰਦਾ, ਸੱਚੇ ਪਾਤਸ਼ਾਹ, ਮੈਂ ਰਾਜਾ ਜੈਦਰਥ ਹਾਂ, ਦੁਰਯੋਧਨ ਦਾ ਜੀਜਾ। ਕੁਰੂਕਸ਼ੇਤਰ ਜਦੋਂ ਮਹਾਭਾਰਤ ਦਾ ਯੁੱਧ ਹੋ ਰਿਹਾ ਸੀ, ਉਸ ਯੁੱਧ ਦੇ ਵਿੱਚ ਵੀਰ ਅਭਿਮਨੂ ਜਿਹੇ ਅਨੇਕਾਂ ਯੋਧਿਆਂ ਨੂੰ ਮੈਂ ਧੋਖੇ ਨਾਲ ਮਰਵਾਇਆ ਸੀ। ਧੋਖੇ ਦਾ ਫਲ ਮੈਨੂੰ ਕ੍ਰਿਸ਼ਨ ਮਹਾਰਾਜ ਨੇ ਸਰਾਪ ਦਿੱਤਾ ਸੀ। ਮੈਂ ਉਦੋਂ ਦਾ ਭਟਕਦਾ ਫਿਰ ਰਿਹਾ ਸੀ। ਅੱਜ ਤੁਸੀਂ ਮੈਨੂੰ ਮੁਕਤ ਕਰ ਦਿੱਤਾ, ਹੁਣ ਮੈਨੂੰ ਸੱਚਖੰਡ ਜਾਣ ਲਈ ਆਗਿਆ ਦੇਵੋ। ਇਹ ਇੱਥੋਂ ਗੁਰੂ ਸਾਹਿਬ ਜੀ ਦੀ ਆਗਿਆ ਪਾ ਕੇ ਸੱਚਖੰਡ ਚਲਾ ਗਿਆ। ਇਹਦੇ ਨਾਲ ਸਾਹਮਣੇ ਦੋ ਸੌ ਬੈੱਡ ਦਾ ਹਸਪਤਾਲ ਬਣ ਰਿਹਾ, ਉਹਦਾ ਨਕਸ਼ਾ ਇੱਧਰ ਲੱਗਿਆ ਦੀਵਾਰ 'ਤੇ। ਇਹਦੀ ਸੇਵਾ ਵਾਸਤੇ ਜੋ ਸਰਦਾ ਹੋਵੇ ਇੱਧਰ ਸੇਵਾ ਪਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਥੇ ਇਹ ਹੈ ਜੀ ਬੋਹੜ ਦਾ ਦਰਖਤ, ਇਹ ਮੈਂ ਤੁਹਾਨੂੰ ਉੱਪਰ ਤੋਂ ਵੀ ਦਿਖਾਉਂਦਾ। ਬਈ ਜਿਹੜਾ ਤੁਸੀਂ ਮੇਰੇ ਪਿੱਛੇ ਬੋਹੜ ਦਾ ਦਰਖਤ ਦੇਖ ਰਹੇ ਹੋ ਨਾ, ਇਹਦਾ ਜਿਹੜਾ ਇਹ ਤਣਾ ਹੈ, ਇਹਦਾ ਉੱਪਰਲਾ ਹਿੱਸਾ ਵੀ ਮੈਂ ਤੁਹਾਨੂੰ ਦਿਖਾ ਕੇ ਲਿਆਉਂਦਾ। ਉੱਪਰ ਹੈਗਾ, ਇਹ ਉੱਪਰਲੀ ਸਾਈਡ ਸਾਰਾ ਫਲਿਆ ਹੋਇਆ, ਇਹ ਮੈਂ ਤੁਹਾਨੂੰ ਦਿਖਾਉਂਦਾ। ਬਹੁਤ ਸੋਹਣਾ ਬੂਟਾ ਹੈ, ਬਾਕੀ ਇਹਦੀ ਉਮਰ ਬਹੁਤ ਜ਼ਿਆਦਾ ਹੈ। ਆਜੋ ਮੈਂ ਤੁਹਾਨੂੰ ਦਿਖਾ ਕੇ ਲਿਆਉਂਦਾ ਬਾਹਰੋਂ।
ਇਹ ਹੈ ਜੀ Gurudwara Sahib, ਇਹਦਾ ਉੱਪਰਲਾ ਹਿੱਸਾ ਜੀ। ਇਹ ਦਰਖਤ ਅੱਜ ਵੀ ਉੱਦਾਂ ਹੀ ਹੈ, ਦੇਖੋ, ਕਰ ਲਓ ਦਰਸ਼ਨ। ਆ ਜਿਹੜਾ ਤੁਸੀਂ ਦੇਖ ਰਹੇ ਹੋ ਬੋਹੜ ਦਾ ਉੱਪਰਲਾ ਹਿੱਸਾ, ਇਹਦਾ ਤਣਾ ਨੀਚੇ ਹੈ ਤੇ ਇੱਥੇ ਹੀ ਗੁਰੂ ਮਹਾਰਾਜ ਨੇ ਵਿਉਂਤਬੰਦੀ ਕਰੀ ਸੀਗੀ। ਇਹ ਤੁਸੀਂ ਦੇਖ ਲਓ, ਇਹ ਕਿਸੇ ਟਾਈਮ ਮਹਾਰਾਜ ਨੇ ਇਹਦੇ ਥੱਲੇ ਬੈਠ ਕੇ ਸ਼ੇਰ ਨੂੰ ਲਲਕਾਰਿਆ ਸੀਗਾ ਤੇ ਤੁਸੀਂ ਦੇਖ ਸਕਦੇ ਆ। ਬਾਕੀ ਇੱਧਰ ਹਰੇ ਭਰੇ ਖੇਤ ਹੈ ਜੀ, ਬਹੁਤ ਵਧੀਆ ਸਿਸਟਮ ਹੈ। ਦੇਖੋ, ਆਜੋ ਚੱਲਦੇ ਆ ਨੀਚੇ, ਬਾਬਾ ਜੀ ਨਾਲ ਗੱਲਬਾਤ ਕਰਦੇ ਆ।